ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਇੱਕ ਨਾਈਟ ਸੂਟ ਪਰਚੇਜ਼ ਕੀਤਾ ਸੀ, ਜਿਹਦੇ ਵਿੱਚ ਇੱਕ ਡਿਫੈਕਟ ਵੀ ਮਾਈਨਰ ਜਿਹਾ ਤੇ ਇੱਕ ਉਹਦਾ ਸਾਈਜ਼ ਦੀ ਪ੍ਰੋਬਲਮ ਵੀ ਆ ਗਈ। ਫਿਰ ਮੈਂ ਵਾਪਸ ਕਰਨ ਵਾਸਤੇ ਗਿਆ ਤੇ ਉਹ ਦੁਕਾਨਦਾਰ ਨੇ ਵਾਪਸ ਕਰਨ ਤੋਂ ਮਨਾ ਕਰ ਦਿੱਤਾ ਕਿ ਮੈਂ ਇਹਨੂੰ ਰਿਪਲੇਸ ਨਹੀਂ ਕਰਨਾ, ਮੇਰੇ ਕੋਲ ਸਟਾਕ ਨਹੀਂ। ਫਿਰ ਮੈਂ ਉਹਨੂੰ ਆਖਿਆ ਕਿ ਇਹਦਾ ਬਿੱਲ ਦੇ ਦੇ, ਜਦੋਂ ਸਟਾਕ ਆਊ ਉਦੋਂ ਆਪਾਂ ਇਹਨੂੰ ਕਰ ਲਾਂਗੇ ਰਿਪਲੇਸ। ਉਹ ਕਹਿੰਦਾ ਮੈਂ ਬਿੱਲ ਵੀ ਨਹੀਂ ਦੇਣਾ ਪੱਕਾ। ਫਿਰ ਮੈਂ ਉਹਨੂੰ ਆਖਿਆ ਕਿ ਫਿਰ ਤੇ ਤੇਰੇ ਲੀਗਲ ਕਾਰਵਾਈ ਹੋਊਗੀ, ਲੀਗਲ ਨੋਟਿਸ ਭੇਜੂ। ਉਹ ਇੱਥੇ ਤੱਕ ਦੁਕਾਨਦਾਰ ਜਿਹੜਾ ਹੰਕਾਰਿਆ ਹੋਇਆ ਸੀ, ਉਹ ਮੈਨੂੰ ਖਿਲਾਰ ਕੇ, ਰੋਕ ਕੇ ਸਪੈਸ਼ਲ ਕਹਿੰਦਾ ਕਿ ਹੁਣ ਭੇਜਿਓ ਜ਼ਰੂਰ ਲੀਗਲ ਨੋਟਿਸ। ਇਹ ਹੋ ਗਈ ਤੇ ਅਲਟੀਮੇਟਲੀ ਹੁਣ ਫੈਸਲਾ ਆਇਆ। ਫੈਸਲੇ ਦੇ ਵਿੱਚ ਕੋਰਟ ਨੇ ਸੋਲਾਂ ਸੌ ਰੁਪਇਆ ਵੀ ਵਾਪਸ ਕਰਨ ਨੂੰ ਕਿਹਾ ਵਿਦ ਨੌਂ ਪਰਸੈਂਟ ਪਰ ਐਨਮ ਇੰਟਰਸਟ ਜਿਹੜਾ, ਤੇ ਨਾਲ ਤਿੰਨ ਹਜ਼ਾਰ ਰੁਪਇਆ ਐਜ਼ ਏ ਕੰਪਨਸੇਸ਼ਨ ਦਿੱਤਾ, ਉਹ ਵੀ ਵਿਦ ਨੌਂ ਪਰਸੈਂਟ ਇੰਟਰਸਟ। ਜਦੋਂ ਤੋਂ ਕੇਸ ਲੱਗਾ ਉਦੋਂ ਤੋਂ ਇੰਟਰਸਟ ਹੁੰਦਾ ਤੇ ਜਦੋਂ ਤੱਕ ਇਹ ਅਮਾਉਂਟ ਨਹੀਂ ਦਿੰਦਾ ਉਦੋਂ ਤੱਕ ਜਾ ਰਿਹਾ, ਤੇ ਜਦੋਂ ਤੱਕ ਇਹ ਅਮਾਉਂਟ ਨਹੀਂ ਦਿੰਦਾ ਉਦੋਂ ਤੱਕ ਇੰਟਰਸਟ ਚੱਲਦਾ ਹੀ ਰਹਿਣਾ। ਬਹੁਤ ਜਗ੍ਹਾ, ਬਹੁਤ ਥਾਵਾਂ ਤੇ ਲੋਕ ਸਮਝੌਤੇ ਕਰਦੇ ਆ ਜੀ, ਫਿਰ ਉਹ ਪਿੱਛੇ ਹਟੀ ਪੁਲਿਸ। ਲੋਕਾਂ ਨੂੰ ਜਾਗਰੂਕਤਾ ਤੇ ਹੈ ਹੀ ਨਹੀਂ ਬਿਲਕੁਲ ਵੀ। ਜਿਹੜਾ ਅਵੇਅਰਨੈਸ ਸਿਰਫ ਕੰਜ਼ਿਊਮਰ ਲਾ ਦੀ ਨਹੀਂ, ਆਮ ਲਾ ਦੀ ਵੀ ਕੋਈ ਪਤਾ ਨਹੀਂ ਹੈਗਾ।
ਅਕਸਰ ਆਪਾਂ ਦੇਖਦੇ ਹਾਂ ਕਿ ਇੱਕ ਐਸੇ ਮਾਮਲੇ ਸਾਹਮਣੇ ਆਉਂਦੇ ਆ ਕਿ ਜਿਹਦੇ ਵਿੱਚ ਕੰਜ਼ਿਊਮਰਸ ਦੇ ਮਾਮਲੇ ਕੋਰਟ ਦੇ ਵਿੱਚ ਜਾਂਦੇ, ਕੰਜ਼ਿਊਮਰ ਕੋਰਟ ਦੇ ਵਿੱਚ ਮਾਮਲੇ ਜਾਂਦੇ ਆ। ਇੱਕ ਐਸਾ ਹੀ ਵੱਖਰਾ ਜਿਹਾ ਇੱਕ ਮਾਮਲਾ ਬਟਾਲੇ ਦੇ ਵਿੱਚ ਆਇਆ ਸਾਹਮਣੇ ਕਿ ਜਿੱਥੇ ਇੱਕ ਵਕੀਲ ਵੱਲੋਂ ਇੱਕ ਕੰਜ਼ਿਊਮਰ ਕੋਰਟ ਦਾ ਰਸਤਾ ਅਪਣਾਇਆ ਗਿਆ ਔਰ ਉਹ ਕੇਸ ਨੂੰ ਜਿੱਤਿਆ ਵੀ ਗਿਆ। ਉਹ ਕੀ ਮਾਮਲਾ ਹੈ ਔਰ ਕਿਵੇਂ ਦੇ ਹੱਕ ਨੇ, ਉਹਦੇ ਬਾਰੇ ਵੀ ਗੱਲ ਕਰਾਂਗੇ, ਲੇਕਿਨ ਪਹਿਲੇ ਮਾਮਲੇ ਦੀ ਜਾਣ ਕਰਦੇ ਆ ਕਿ ਇੱਕ ਮਾਮਲਾ ਹੈ ਕੀ ਹੈ। ਵਕੀਲ ਸਾਹਿਬ, ਮਾਮਲਾ ਕੀ ਹੈ ਇਹ?
ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਇੱਕ ਨਾਈਟ ਸੂਟ ਪਰਚੇਜ਼ ਕੀਤਾ ਸੀ, ਜਿਹਦੇ ਵਿੱਚ ਇੱਕ ਡਿਫੈਕਟ ਵੀ ਮਾਈਨਰ ਜਿਹਾ ਤੇ ਇੱਕ ਉਹਦਾ ਸਾਈਜ਼ ਦੀ ਪ੍ਰੋਬਲਮ ਵੀ ਆ ਗਈ। ਫਿਰ ਮੈਂ ਵਾਪਸ ਕਰਨ ਵਾਸਤੇ ਗਿਆ ਤੇ ਉਹ ਦੁਕਾਨਦਾਰ ਨੇ ਵਾਪਸ ਕਰਨ ਤੋਂ ਮਨਾ ਕਰ ਦਿੱਤਾ ਕਿ ਮੈਂ ਇਹਨੂੰ ਰਿਪਲੇਸ ਨਹੀਂ ਕਰਨਾ, ਮੇਰੇ ਕੋਲ ਸਟਾਕ ਨਹੀਂ। ਫਿਰ ਮੈਂ ਉਹਨੂੰ ਆਖਿਆ ਕਿ ਇਹਦਾ ਬਿੱਲ ਦੇ ਦੇ, ਜਦੋਂ ਸਟਾਕ ਆਊ ਉਦੋਂ ਆਪਾਂ ਇਹਨੂੰ ਕਰ ਲਾਂਗੇ ਰਿਪਲੇਸ। ਉਹ ਕਹਿੰਦਾ ਮੈਂ ਬਿੱਲ ਵੀ ਨਹੀਂ ਦੇਣਾ ਪੱਕਾ। ਫਿਰ ਮੈਂ ਉਹਨੂੰ ਆਖਿਆ ਕਿ ਫਿਰ ਤੇ ਤੇਰੇ ਲੀਗਲ ਕਾਰਵਾਈ ਹੋਊਗੀ, ਲੀਗਲ ਨੋਟਿਸ ਭੇਜੂਗਾ। ਉਹ ਇੱਥੇ ਤੱਕ ਦੁਕਾਨਦਾਰ ਜਿਹੜਾ ਹੰਕਾਰਿਆ ਹੋਇਆ ਸੀ, ਉਹ ਮੈਨੂੰ ਖਿਲਾਰ ਕੇ, ਰੋਕ ਕੇ ਸਪੈਸ਼ਲ ਕਹਿੰਦਾ ਕਿ ਹੁਣ ਭੇਜਿਓ ਜ਼ਰੂਰ ਲੀਗਲ ਨੋਟਿਸ। ਉਸ ਤੋਂ ਬਾਅਦ ਜਦੋਂ ਇਹਨੇ ਇਹ ਹਰਕਤ ਕੀਤੀ ਤੇ ਫਿਰ ਮੈਨੂੰ ਇਹ ਕੇਸ ਭਾਵੇਂ ਪੈਟੀ ਮੈਟਰ ਸੀਗਾ, ਪਰ ਮੈਨੂੰ ਇਹ ਕੰਜ਼ਿਊਮਰ ਕੋਰਟ 'ਚ ਲਾਉਣਾ ਪਿਆ। ਜਦੋਂ ਕੰਜ਼ਿਊਮਰ ਕੋਰਟ 'ਚ ਲਾਇਆ ਤੇ ਵਿੱਚ ਕਰੋਨਾ ਆ ਗਿਆ। ਦੋ ਸਾਲ ਕਰੋਨਾ 'ਚ ਲੰਘ ਗਏ, ਅਠਾਰਾਂ ਸਾਲ ਦਾ ਕੇਸ ਸੀਗਾ। ਫਿਰ ਵਿੱਚੋਂ ਸਾਡੇ ਪ੍ਰੈਜ਼ਾਈਡਿੰਗ ਅਫਸਰ ਨਹੀਂ ਸੀਗੇ ਇੱਥੇ ਕੋਈ ਜਿਹੜੇ ਅਪੁਆਇੰਟ ਹੋਏ, ਤੇ ਇਹ ਕੇਸ ਜਿਹੜੇ ਹੁਸ਼ਿਆਰਪੁਰ ਟਰਾਂਸਫਰ ਹੋ ਗਏ, ਉਹਦੇ ਕਰਕੇ ਕਾਫੀ ਦੇਰੀ ਹੋ ਗਈ। ਤੇ ਅਲਟੀਮੇਟਲੀ ਹੁਣ ਫੈਸਲਾ ਆਇਆ। ਫੈਸਲੇ ਦੇ ਵਿੱਚ ਕੋਰਟ ਨੇ ਸੋਲਾਂ ਸੌ ਰੁਪਇਆ ਵੀ ਵਾਪਸ ਕਰਨ ਨੂੰ ਕਿਹਾ ਵਿਦ ਨੌਂ ਪਰਸੈਂਟ ਪਰ ਐਨਮ ਇੰਟਰਸਟ ਜਿਹੜਾ, ਤੇ ਨਾਲ ਤਿੰਨ ਹਜ਼ਾਰ ਰੁਪਇਆ ਐਜ਼ ਏ ਕੰਪਨਸੇਸ਼ਨ ਦਿੱਤਾ, ਉਹ ਵੀ ਵਿਦ ਨੌਂ ਪਰਸੈਂਟ ਇੰਟਰਸਟ।
ਜਦੋਂ ਤੋਂ ਕੇਸ ਲੱਗਾ ਉਦੋਂ ਤੋਂ ਇੰਟਰਸਟ ਹੁਣ ਤੱਕ, ਤੇ ਜਦੋਂ ਤੱਕ ਇਹ ਅਮਾਉਂਟ ਨਹੀਂ ਦਿੰਦਾ ਉਦੋਂ ਤੱਕ।
ਬਿਲਕੁਲ, ਇਹ ਕਹਿ ਸਕਦੇ ਕਿ ਇੱਕ ਟਰੈਕ ਸੂਟ ਦਾ ਸੋਲਾਂ ਸੌ ਰੁਪਈਆ ਜਿਹੜਾ ਉਹਨੂੰ ਅੱਜ ਮਤਲਬ ਸੱਤ ਅੱਠ ਹਜ਼ਾਰ ਰੁਪਏ ਦੇ ਵਿੱਚ ਜਿਹੜਾ ਜੁਰਮਾਨਾ।
ਬਿਲਕੁਲ ਜੀ, ਬਿਲਕੁਲ। ਕੈਲਕੂਲੇਸ਼ਨ ਕਰਨ ਤੋਂ ਪਤਾ ਲੱਗਦਾ ਕਿ ਜਿਹੜੀ ਹੁਣ ਅਮਾਉਂਟ ਹੈ ਇਹ ਛਿਹੱਤਰ ਸੌ ਪੱਚੀ ਰੁਪਏ ਬਣਦੀ ਹੈ।
ਲੇਕਿਨ ਇਹਦਾ ਹੁਣ ਅੱਗੋਂ ਕੀ ਪ੍ਰੋਸੈਸ ਹੈਗਾ ਜੀ?
ਤੇ
ਆਪਾਂ ਗੱਲ
ਇਹਦਾ ਜੀ ਪ੍ਰੋਸੈਸ ਇਹ ਹੁੰਦਾ ਕਿ ਜੇ ਤੇ ਕੋਈ ਆਪਣੇ ਦੇ ਦੇ ਠੀਕ ਹੈ, ਨਹੀਂ ਫਿਰ ਐਗਜ਼ੀਕਿਊਸ਼ਨ ਪਟੀਸ਼ਨ ਪਾਉਣੀ ਪੈਂਦੀ ਹੈ। ਐਗਜ਼ੀਕਿਊਸ਼ਨ ਪਟੀਸ਼ਨ ਮੇਰੇ ਵੱਲੋਂ ਤਿਆਰ ਹੈ ਕਿ ਮੈਂ ਕੰਜ਼ਿਊਮਰ ਕੋਰਟ 'ਚ ਮ- ਪਾਉਣ ਜਾ ਰਿਹਾ, ਤੇ ਜਦੋਂ ਤੱਕ ਇਹ ਅਮਾਉਂਟ ਨਹੀਂ ਦਿੰਦਾ ਉਦੋਂ ਤੱਕ ਇੰਟਰਸਟ ਚੱਲਦਾ ਹੀ ਰਹਿਣਾ।
ਇੱਕ ਖਾਸ ਇਹ ਇਹ ਦੇਖਣ ਨੂੰ ਮਿਲਦਾ ਪਿਆ ਕਿ ਇੱਕ ਜਾਗਰੂਕਤਾ ਇੱਕ ਜ਼ਰੂਰੀ ਹੈ। ਅੱਜ ਅੱਜ ਜਾਗਰੂਕਤਾ ਨਹੀਂ ਹੈਗਾ। ਅਕਸਰ ਦੇਖਦੇ ਇਹ ਜਿਹੇ ਮਾਮਲੇ ਅਕਸਰ ਹੀ ਬਾਜ਼ਾਰ ਦੇ ਵਿੱਚ ਹੁੰਦੇ ਆ, ਲੋਕਾਂ ਨਾਲ ਕੋਈ ਡਿਸਪਿਊਟ ਹੋ ਜਾਂਦਾ, ਕੋਈ ਲੜਾਈ ਝਗੜਾ ਵੀ ਹੋ ਕੇ ਤੇ ਗੱਲ ਖਤਮ ਹੋ ਜਾਂਦੀ ਹੈ। ਇਹ ਸੋਚਦੇ ਲੋਕ ਕਿ ਛੋਟੀ ਜਿਹੀ ਅਮਾਉਂਟ ਆ, ਕੀ ਆਪਾਂ ਉਲਝਣਾ।
ਬਹੁਤ ਜਗ੍ਹਾ, ਬਹੁਤ ਥਾਵਾਂ ਤੇ ਲੋਕ ਸਮਝੌਤੇ ਕਰਦੇ ਆ ਜੀ, ਅਵੇਅਰਨੈਸ ਨਹੀਂ ਹੈਗੀ। ਆ ਪਿੱਛੇ ਜਿਹੇ ਇੱਕ ਮਾਮਲਾ ਸਾਡੇ ਕੋਲ ਆਇਆ ਸੀ, ਉਹ ਕੋਈ ਮਕਾਨ ਦਾ ਝਗੜਾ ਸੀਗਾ ਤੇ ਪੁਲਿਸ ਉਹਨੂੰ ਦਬਾਅ ਪਾਉਣ ਡਈ ਹਿੱਸਾ ਦਵਾਉਣ ਵਾਸਤੇ, ਜਦੋਂ ਕਿ ਸਿਵਲ ਮੈਟਰ ਆ ਤੇ ਪੁਲਿਸ ਇਹੋ ਜਿਹੇ ਮੈਟਰ ਡੀਲ ਨਹੀਂ ਕਰ ਸਕਦੀ। ਉਹ ਫਿਰ ਲੀਗਲ ਨੋਟਿਸ ਅਸੀਂ ਪੁਲਿਸ ਨੂੰ ਭੇਜਿਆ, ਤੇ ਜਦੋਂ ਐਸਐਚਓ ਨੂੰ ਲੀਗਲ ਨੋਟਿਸ ਗਿਆ, ਉਹਨੂੰ ਅਸੀਂ ਆਖਿਆ ਕਿ ਇਹਦੇ ਸਿਵ- ਅਹ ਮਕਾਨ ਦੀ ਵੰਡ ਕਰਨਾ ਤੇ ਕੋਰਟ ਦੇ ਜੁਰਿਸਡਿਕਸ਼ਨ ਦੇ ਅੰਡਰ ਹੈ, ਤੂੰ ਕਿਹੜੀ ਕਪੈਸਿਟੀ 'ਚ ਇਹਨੂੰ ਡੀਲ ਕਰਨ ਡਿਆ? ਫਿਰ ਉਹ ਪਿੱਛੇ ਹਟੀ ਪੁਲਿਸ। ਲੋਕਾਂ ਨੂੰ ਜਾਗਰੂਕਤਾ ਤੇ ਹੈ ਹੀ ਨਹੀਂ ਬਿਲਕੁਲ ਵੀ। ਜਿਹੜਾ ਅਵੇਅਰਨੈਸ ਸਿਰਫ ਕੰਜ਼ਿਊਮਰ ਲਾਅ ਦੀ ਨਹੀਂ, ਆਮ ਲਾਅ ਦੀ ਵੀ ਕੋਈ ਪਤਾ ਨਹੀਂ ਹੈਗਾ।
ਜੇ ਆਪਾਂ ਕੰਜ਼ਿਊਮਰ ਲਾਅ ਦੀ ਹੀ ਗੱਲ ਕਰੀਏ, ਜੇ ਆਪਾਂ ਅੱਜ ਬਾਜ਼ਾਰ ਦੇ ਵਿੱਚ ਹਰ ਕੋਈ ਸ਼ਾਪਿੰਗ ਕਰਦਾ, ਚਾਹੇ ਆਨਲਾਈਨ ਵੀ ਸ਼ਾਪਿੰਗ ਕਰਦਾ, ਕੰਜ਼ਿਊਮਰ ਲਾਅ ਕਿੱਥੇ ਖੜਦਾ, ਲੋਕਾਂ ਨੂੰ ਉਹਦੇ ਬਾਰੇ ਅਵੇਅਰਨੈਸ ਕਿੰਨੀ ਕੁ ਜ਼ਰੂਰੀ ਹੈ?
ਵੇਖੋ, ਜੋ ਵੀ ਆ, ਜੇ ਤੇ ਕੰਜ਼ਿਊਮਰ ਉਹਦੀ ਜਿਹੜੀ ਉਹਨੇ ਵਾਰੰਟੀ ਦਿੱਤੀ ਆ, ਜਾਂ ਬਿੱਲ ਨਹੀਂ ਦੇਣ ਡਿਆ, ਜਾਂ ਰਿਪਲੇਸਮੈਂਟ ਨਹੀਂ ਕਰਨ ਡਿਆ ਡਿਫੈਕਟਡ ਪੀਸ, ਜਾਂ ਕੋਈ ਵੀ ਆ ਜਿਹੜੀ ਆਪਣੀ ਲਾਇਬਿਲਟੀ ਉਹ ਪੂਰੀ ਨਹੀਂ ਕਰਨ ਡਿਆ, ਤੇ ਕੰਜ਼ਿਊਮਰ ਲਾਅ ਦੇ ਵਿੱਚ ਉਹ ਪ੍ਰੋਟੈਕਟਡ ਆ ਜਿਹੜਾ ਕਸਟਮਰ ਆ। ਬਿੱਲ ਨਾ ਦੇਣਾ ਵੀ ਇੱਕ ਜਿਹੜਾ ਵਾ ਉਹ ਜਿਹੜੀ ਆ ਮਾਲ ਪ੍ਰੈਕਟਿਸ ਹੈ, ਜਿਹੜੀ ਅਨਫੇਅਰ ਟ੍ਰੇਡ ਆ। ਬਿੱਲ ਦੇਣਾ ਵੀ ਜ਼ਰੂਰੀ ਆ।
ਮੈਂ ਕਿੰਨਾ ਕੁ ਜ਼ਰੂਰੀ ਸਮਝਦੇ ਹੋ ਅੱਜ ਲੋਕਾਂ ਨੂੰ ਅਵੇਅਰ ਹੋਣਾ ਆਪਣੇ ਹੱਕਾਂ ਬਾਰੇ?
ਉਹ ਜੀ ਆਪਣੇ ਹੱਕਾਂ ਬਾਰੇ ਅਵੇਅਰ ਹੋਣਾ ਤੇ ਜ਼ਰੂਰੀ ਆ। ਜੇ ਆਪਾਂ ਆਪਣੇ ਹੱਕਾਂ ਮ- ਪ੍ਰਤੀ ਅਵੇਅਰ ਨਹੀਂ ਤੇ ਫਿਰ ਆਪਾਂ ਇੱਕ ਜਾਨਵਰ ਦੀ ਜ਼ਿੰਦਗੀ ਜੀਣ ਦੇ। ਜਾਨਵਰ ਵੀ ਇਦਾਂ ਹੀ ਆ ਨਾ, ਕੋਈ ਮਾਰ ਕੇ ਚੱਲ ਗਿਆ ਤੇ ਉਹ ਬਸ ਉਹਨੂੰ ਕੋਈ ਪਤਾ ਨਹੀਂ ਹੈ ਕਿ ਹੈ ਨਾ। ਫਿਰ ਤੇ ਇਨਸਾਨ ਦਾ ਤੇ ਜਾਨਵਰ ਦਾ ਕੋਈ ਫਰਕ ਨਹੀਂ ਹੈ ਜੇ ਆਪਾਂ ਅਵੇਅਰ ਨਹੀਂ ਹੈਗੇ।
ਤੁਹਾਨੂੰ ਇੱਕ ਵਾਰੀ ਮਨ 'ਚ ਨਹੀਂ ਆਇਆ ਕਿ ਯਾਰ ਇੱਕ ਪੰਦਰਾਂ ਸੌ ਦੀ ਚੀਜ਼ ਆ, ਸੋਲਾਂ ਸੌ ਦਾ ਟਰੈਕ ਸੂਟ ਆ, ਤੇ ਮੈਂ ਕੋਰਟ ਕਚਹਿਰੀਆਂ 'ਚ, ਭਾਵੇਂ ਤੁਸੀਂ ਖੁਦ ਵਕੀਲ ਹੀ ਹੋ, ਲੇਕਿਨ ਕੋਰਟ ਕਚਹਿਰੀਆਂ ਦੇ ਵਿੱਚ ਜਾਣਾ, ਜਿੱਦਾਂ ਤੁਸੀਂ ਦੱਸਿਆ ਹੁਸ਼ਿਆਰਪੁਰ ਤੱਕ ਗਏ ਹੋ ਤੁਸੀਂ।
ਸਰ, ਜਦੋਂ ਕੋਈ ਤੁਹਾਡੀ ਚੈਲੰਜ ਕਰਦੇ ਨਾ ਕੋਈ ਤੁਹਾਡੀ ਅਥਾਰਟੀ ਨੂੰ, ਇੱਕ ਟਾਈਮ ਤੇ ਮੈਂ ਸੋਚਿਆ ਕਿ ਸੋਲਾਂ ਸੌ ਰੁਪਏ ਦੀ ਗੋਲੀ ਮਾਰੋ, ਇਹ ਤੋਂ ਮੇਰੇ ਖਿਆਲ ਨਾਲ ਜ਼ਿਆਦਾ ਸ਼ਾਇਦ ਮੈਂ ਸਫਰ ਹੀ ਕਰ ਲਿਆ ਵਾ। ਪਰ ਮੈਂ ਅਜਿਹੇ ਦੁਕਾਨਦਾਰ ਨੂੰ ਸਬਕ ਸਿਖਾਉਣਾ ਬੜਾ ਜ਼ਰੂਰੀ ਸਮਝਿਆ ਕਿ ਜਿਹੜਾ ਤੁਹਾਨੂੰ ਓਪਨਲੀ ਕਹਿ ਰਿਹਾ ਕਿ ਨੋਟਿਸ ਭੇਜੋ।
ਇਹ ਇੱਕ ਸਾਡੇ ਵਰਗੇ ਬੰਦੇ ਨਾਲ ਇਦਾਂ ਕਰਨ ਡਿਆ ਵਾ, ਇੱਕ ਆਮ ਬੰਦੇ ਨਾਲ ਇਹ ਕੀ ਕਰਦਾ ਹੋਊਗਾ?
ਬਿਲਕੁਲ, ਤੁਸੀਂ ਦੇਖਿਆ ਕਿ ਅੱਜ ਲੋੜ ਹੈਗੀ ਹੈ, ਇੱਕ ਲੋੜ ਆ ਹਰ ਕੰਜ਼ਿਊਮਰ ਨੂੰ, ਇੱਕ ਹਰ ਕੰਜ਼ਿਊਮਰ ਦਾ ਮਤਲਬ ਕਿ ਹਰ ਇੱਕ ਨਾਗਰਿਕ ਨੂੰ ਲੋੜ ਆ ਆਪਣੇ ਹੱਕਾਂ ਬਾਰੇ ਜਾਣਨ ਦੀ। ਜਿੱਥੇ ਕਿ ਇੱਕ ਮਿਸਾਲ ਆ ਕਿ ਇੱਕ ਸੋਲਾਂ ਸੌ ਰੁਪਏ ਦੇ ਟਰੈਕ ਸੂਟ ਦਾ ਜਦੋਂ ਕੰਜ਼ਿਊਮਰ ਕੋਰਟ ਦੇ ਵਿੱਚ ਜਾਂਦੇ ਆ ਤੇ ਭਾਵੇਂ ਲੰਬੇ ਸਮੇਂ ਬਾਅਦ ਇੱਕ ਇਨਸਾਫ ਮਿਲਦਾ ਔਰ ਉਸ ਇਨਸਾਫ ਦੇ ਵਿੱਚ ਉਹ ਜਿੱਤ ਮਿਲਦੀ ਹੈ। ਔਰ ਐਸੇ ਮਾਮਲੇ ਕਈ ਰੋਜ਼ਾਨਾ ਸਾਹਮਣੇ ਆਉਂਦੇ ਨੇ ਔਰ ਲੋਕਾਂ ਨੂੰ ਵੀ ਚਾਹੀਦਾ ਕਿ ਆਪਣੇ ਹੱਕਾਂ ਬਾਰੇ, ਅਕਸਰ ਦੇਖਿਆ ਕਿ ਸਰਕਾਰ ਦੀ ਵੀ ਇੱਕ ਹਮੇਸ਼ਾ ਹੀ ਇੱਕ ਅਵੇਅਰਨੈਸ ਜਿਹੜੀ ਕੈਂਪੇਨ ਚੱਲਦੀ ਰਹਿੰਦੀ ਹੈ ਕਿ ਜਾਗੋ ਗ੍ਰਾਹਕ ਜਾਗੋ। ਇਹ ਉਹੀ ਮਾਮਲੇ ਨੇ ਕਿ ਜਿੱਥੇ ਲੋਕਾਂ ਨੂੰ ਇੱਕ ਜਾਗਣ ਦੀ ਲੋੜ ਹੈ ਆਪਣੇ ਹੱਕਾਂ ਦੇ ਪ੍ਰਤੀ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ ਤੋਂ।